ਸਤਿਗੁਰੂ ਦਾਸ ਮਹਾਰਾਜ ਕੀ ਜੈ ਪਿਆਰੀ ਸਾਥ ਸੰਗਤ ਜੀਓ 23 ਮਾਰਚ 2025 ਨੂੰ ਸ੍ਰੀ ਗੁਰਦਾਸ ਪ੍ਰਬੰਧਕ ਕਮੇਟੀ ਸ੍ਰੀ ਚੰਚੋ ਗੰਗਾ ਅਮਰਤ ਖੰਡ ਸਸ਼ਕੰਡ ਸ੍ਰੀ ਖੁਰਾਲਗੜ੍ਹ ਸਾਹਿਬ ਅਤੇ ਸ੍ਰੀ ਗੁਰਦਾਸ ਵੈਲਫੇਅਰ ਸੁਸਾਇਟੀ ਰਜਿਸਟਰਡ ਸਰਵਾਇ ਵੱਲੋਂ ਇੱਕ ਅੱਖਾਂ ਦਾ ਟੈਂਪ ਸ਼ੰਤਰਾਇਓ ਹਸਪੀਟਲ ਵੱਲੋਂ ਥੀ ਲਗਾਇਆ ਜਾ ਰਿਹਾ ਹੈ ਜਿਸ ਦੇ ਤੇ ਫ੍ਰੀ ਐਨਕਾਂ ਫ੍ਰੀ ਦਵਾਈਆਂ ਔਰ ਫ੍ਰੀ ਲੈਂਸ ਪਾਏ ਜਾਣਗੇ ਔਰ ਸਾਥ ਸੰਗਤਿਓ ਇਹ ਜਿਹੜਾ ਅੱਖਾਂ ਦਾ ਕੈਂਪ ਲੱਗ ਰਿਹਾ ਹੈ ਮਾਨਯੋਗ ਬ੍ਰਹਮਲੀਨ ਸੰਤ ਜਗਵਿੰਦਰ ਲਾਂਬਾ ਜੀ ਨੂੰ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਦੀ ਵਰਸੀ ਨੂੰ ਸਮਾਪਤ ਤੇ ਜਿਹੜਾ ਕੈਂਪ ਹੈ ਉਹ ਪ੍ਰਬੰਧਕ ਕਮੇਟੀ ਵੱਲੋਂ ਔਰ ਗੁਰੂ ਰਵਦਾਰ ਵੈਲਫੇਅਰ ਸੁਸਾਇਟੀ ਵੱਲੋਂ ਸੜੋਆ ਵੱਲੋਂ ਇਹ ਲਗਾਇਆ ਜਾ ਰਿਹਾ ਔਰ ਸੰਗਤਾਂ ਨੂੰ ਅਪੀਲ ਹੈ ਵਧ ਤੜਕੇ ਆ ਕੇ ਇਸ ਅਥਾਂ ਦੇ ਕੈਂਪ ਦੇ ਵਿੱਚ ਆਪਣੀ ਜਾਂਚ ਕਰਾ ਕੇ ਔਰ ਆਪਣੇ ਆਪਰੇਸ਼ਨ ਜਿਹੜੇ ਆਉਣਗੇ ਔਰ ਸਭ ਤੋਂ ਜਿਹੜੇ ਅੱਲਾ ਦਰਜੇ ਦੇ ਡਾਕਟਰ ਹੈ ਵਧੀਆ ਡਾਕਟਰ ਹੈ ਸ਼ੰਕਰਾਈ ਹਸਪੀਟਲ ਜੋੜਾ ਕੀ ਮੁੱਲਾਪੁਰ ਦਾਖਾ ਲੁਧਿਆਣਾ ਦੇ ਨੇੜੇ ਹੈ ਔਰ ਉੱਤਰ ਭਾਰਤ ਦੇ ਤੋਂ ਸਭ ਤੋਂ ਵਧੀਆ ਡਾਕਟਰ ਸਭ ਤੋਂ ਵਧੀਆ ਹਸਪੀਟਲ ਹੈ ਜਿਸ ਦੇ ਡਾਕਟਰ ਆ ਕੇ ਇਸ ਸਾਰੇ ਅੱਖਾਂ ਦੀ ਜਾਂਚ ਕਰਨਗੇ ਔਰ ਜਿਹੜੇ ਆਪਰੇਸ਼ਨ ਦੇ ਯੋਗ ਹੋਣਗੇ ਉਹਨਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ ਔਰ ਫ੍ਰੀ ਹੀ ਲੈ ਕੇ ਜਾਣਗੇ ਸ਼ੰਕਰਾਹੀ ਹਸਪਤਾਲ ਫ੍ਰੀ ਹੀ ਉੱਥੋਂ ਵਾਪਸ ਆਣਗੇ ਆਪਰੇਸ਼ਨ ਕਰਾ ਕੇ ਤੋਂ ਸੰਤਾਂ ਨੂੰ ਪੀ ਲੈ ਇਸ ਦਾ ਆਪਾਂ ਸਾਰਿਆਂ ਨੇ ਲਾਹਾ ਲੈਣਾ ਔਰ ਸਤਗੁਰੂ ਮਹਾਰਾਜ ਦੀ ਜਿਹੜੀ ਚਲਾਈ ਹੋਈ ਪਵਿੱਤਰ ਅੰਮ੍ਰਿਤ ਗੰਗਾ ਹੈ ਜਨ ਸ਼ੋਗੰਗਾ ਸ਼੍ਰੀ ਖੁੜਾਗੜ ਸਾਹਿਬ ਆ ਕੇ ਨਾਲੇ ਇਸ਼ਨਾਨ ਵੀ ਕਰਨੇ ਆ ਆਪਣੇ ਜੀਵਨ ਨੂੰ ਸਫਲ ਕਰਨਾ ਔਰ ਸਾਰੀ ਸੰਗਤਾਂ ਦਾ ਧੰਨਵਾਦ ਹੈ ਜੈ ਗੁਰਦੇਵ ਤਨ ਗੁਰਦੇਵ ਜੋ ਬੋਲੇ ਸੋਨਰ ਪੈ ਸਤਗੁਰੂ ਦਾਸ ਮਹਾਰਾਜ ਕੀ ਜੈ